ਅੱਜ ਅਸੀਂ ਇੱਥੋਂ ਪੋਲਿੰਗ ਪਾਰਟੀਆਂ ਨੂੰ ਰਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਉਹ ਕੰਸਟੀਟਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸ.ਡੀ.ਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਾਰਡ ਡਿਸਪੈਚ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀ.ਵੀ.ਐਮ ਤੇ ਜੜੀਆਂ ਕਿੱਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਹੋਏ ਨੇ ਸੈਕਟਰ ਅਫਸਰ ਤੇ ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹ ਇਨਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ ਸਮਾਨ ਮਿਲਣ ਤੋਂ ਬਾਅਦ ਉਹ ਬੱਸੇ 'ਚ ਬੈਠ ਕੇ ਕੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੇ ਰਿਪੋਰਟ ਕਰਨ ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਏ ਸਾਡੇ ਬੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ 'ਚ ਵੀ ਤਾਂ ਕਿ ਉੱਥੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰਸ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਬੀਡੀਪੀ ਉਸ ਦੀ ਜੁੜੀ ਲਗਾਈ ਗਈ ਹੈ ਵੀ ਇੱਥੇ ਲੋ ਅਰੇਂਜ ਕਰਕੇ ਉਹਨਾਂ ਨੂੰ ਮੱਈਆ ਕਰਾਂਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲਿੰਗ ਬੂਥ ਤੇ ਇਨਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਆਫਿਸਰ ਆਦਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਕਿੰਨੀ ਬੋਟ ਜਿਹੜੇ ਬੋਟ ਦਾ ਇਸਤੇਮਾਲ ਕਰਨਗੇ ਲੋਕ ਇਕ ਲੱਖ 93000 ਵੋਟ ਹੈ ਜੀ ਤੇ 22200 ਆਪਣੀ ਪੋਸਟਰ ਵੈਲਟ ਹੈ ਤੇ ਲਗਭਗ 195000 ਵੋਟ ਹੈਗੀ ਹੈ ਜਿਹੜੇ ਲੋਕ ਐਕਸਾਈਜ਼ ਕਰਨ 244 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਰਿਜ਼ਰਵ ਤੇ ਆਪਣੀ ਸੈਂਟਰਲ ਰਿਜ਼ਰਵ ਫੋਕਸ ਵੀ ਰਹੇਗੀ ਤੇ ਬਾਕੀ ਵੈਬ ਕਾਸਟਿੰਗ ਸਾਰੇ ਦੇ ਸਾਰੇ 241 ਮੁੱਠਾਂ ਦੇ ਸੀ ਕਰਵਾਏ ਕਿੰਨੀ ਰਹਿ ਗਈ ਥੋੜੀ ਟਾਈਮਿੰਗ ਇਹਦੀ ਬੋਟਾਨੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਹੈ। ਸੁਰੱਖਿਆ ਨੂੰ ਲੈ ਕੇ ਕਿਦਾਂ ਦੇ ਨੀਂ ਜਾਣਾ ਹੈ? ਸੁਰੱਖਿਆ ਇਹਦੀ ਪੂਕਤਾ ਪ੍ਰਬੰਧ ਕੀਤੇ ਗਿਆ ਜੀ। ਦੇਖੋ ਸਾਡੇ ਕੋਲੇ 6 ਕੰਪਨੀਆਂ ਇਹਦੀ ਆਜਾਂ ਨੇ ਸੀਆਰਪੀ ਆਪਣੀਆਂ। ਉਹਨਾਂ ਨੂੰ ਪਹਿਲਾਂ ਅਸੀਂ ਸਟੈਟਿਕ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ। ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਦੇ ਵਨਰੇਬਲ ਜਿਹੜੇ ਬੂਥ ਹੈ ਉਹਨਾਂ ਤੇ ਲਗਾਈ ਗਈ ਹੈ। ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਨੇਸਟੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾ ਐਂਡ ਆਰਡਰ ਕੰਟਰੋਲ ਹੁੰਦੀ ਆ ਉੱਥੇ 30 ਜਿੱਟ ਸਕਣ। ਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ ਲਾਕੇ ਵੀ ਲਗਾਏ ਗਏ ਨੇ ਲਾਕਿਆ ਤੋਂ ਬਿਨਾ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ 'ਚ ਆਪਣੇ ਆਪਣੇ 'ਚ ਗਸ਼ਤ ਕਰਨਗੇ ਦੇ ਉਦੋਂ ਬਿਨਾ ਰਿਜ਼ਰਵ ਵੀ ਫੋਰਸ ਰੱਖੀ ਗਈ ਹੈ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕੇ ਤਾਂ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਦੋਂ ਵੋਟਰਾਂ ਨੂੰ ਕਈ ਵਾਰੀ ਲਾਲਚ ਦਿੱਤਾ ਜਾਂਦਾ ਜਾਂ ਕੋਈ ਸ਼ਰਾਬ ਦੇ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੀਆਂ ਨੇ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੋ ਟੀਮਾਂ ਬਣਾਈਆਂ ਗਈਆਂ ਨੇ ਉਹ ਜਾ ਕੇ ਵੈਰੀਫਾਈ ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਐ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ ਤਾਂ ਹੀ ਸਰ ਸ਼ਰਾਬ ਪਕੜਦਾ ਰੋਲਾ ਪੈ ਰਿਹਾ ਪਾਸੇ ਪਕੜਦਾ ਰੋਲਾ ਪੈ ਰਿਹਾ ਮੈਂ ਉਹੀ ਕਹਿ ਰਿਹਾ ਅਸੀਂ ਐਫ ਆਈ पकड़ी गई है बरसों से पकड़ी गई है। उधर एक्शन होया है, उधर एफआईआर दर्ज की गई है। वोटर ਨੂੰ ਇਹ ਹੀ ਅਪੀਲ ਹੈ ਜੀ, ਬਾਤ ਚੜ ਕੇ ਵੋਟ ਪਾਓ। ਮੌਸਮ ਬਹੁਤ ਅੱਛਾ ਹੈ। ਦੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਐਮੇਤ ਹੈ ਕਿ ਉਹ ਆਣ ਤੇ ਵੋਟ ਪਾਓ।